ਮਹਿਲਾਵਾਂ ਲਈ ਖਾਸ ਉਪਰਾਲਾ ਕਰ ਰਹੀ ਹੈ ਸਰਕਾਰ, ਹੁਣ ਇਲੈਕਟ੍ਰੋਨਿਕ ਵਾਹਨ ਖਰੀਦਣ ਤੇ ਮਹਿਲਾਵਾਂ ਨੂੰ ਵਿਸ਼ੇਸ਼ ਤੌਰ ਤੇ ਮਿਲੇਗੀ ਸਬਸਿਡੀ। ਦਿੱਲੀ ਸਰਕਾਰ ਜਿੱਥੇ ਨਵੀਂ ਨੀਤੀ ਇਲੈਕਟ੍ਰੋਨਿਕ ਵਾਹਨ ਨੀਤੀ ਦੋ ਪੁਆਇੰਟ ਜ਼ੀਰੋ ਲੈ ਕੇ ਆ ਰਹੀ ਹੈ, ਜਿਸ ਤਹਿਤ ਮਹਿਲਾਵਾਂ ਨੂੰ ਵਿਸ਼ੇਸ਼ ਤੌਰ ਤੇ ਇਲੈਕਟ੍ਰੋਨਿਕ ਵਾਹਨ ਖਰੀਦਣ ਤੇ ਸਬਸਿਡੀ ਮਿਲੇਗੀ। ਦੱਸ ਦਈਏ ਕਿ ਦਸ ਹਜ਼ਾਰ ਕਰੀਬ ਮਹਿਲਾਵਾਂ ਜੋ ਯੋਗ ਖਪਤਕਾਰ ਨੇ, ਉਹਨਾਂ ਨੂੰ ਇਸ ਸਬਸਿਡੀ ਦਾ ਲਾਭ ਮਿਲੇਗਾ ਤੇ ਵੱਧ ਤੋਂ ਵੱਧ ਛੱਤੀ ਹਜ਼ਾਰ ਦੇ ਕਰੀਬ ਮਹਿਲਾਵਾਂ ਜੋ ਨੇ ਉਹ ਵਾਹਨ ਖਰੀਦਣ ਤੇ ਸਬਸਿਡੀ ਲੈ ਸਕਣਗੀਆਂ। ਦੱਸ ਦਈਏ ਕਿ ਦਿੱਲੀ ਸਰਕਾਰ ਵੱਲੋਂ ਇਸ ਨੀਤੀ ਦੇ ਤਹਿਤ ਕਰੀਬ ਬਾਰਾਂ ਹਜ਼ਾਰ ਰੁਪਏ ਪ੍ਰਤੀ ਕਿਲੋਵਾਟ ਬੈਟਰੀ ਸਮਰੱਥਾ ਦੀ ਦਰ ਦੇ ਹਿਸਾਬ ਨਾਲ ਇਹ ਜੋ ਸਬਸਿਡੀ ਹੈ ਇਹ ਦਿੱਤੀ ਜਾਵੇਗੀ। ਦੱਸ ਦਈਏ ਕਿ ਸਰਕਾਰ ਦਾ ਕੇਵਲ ਇੱਕ ਮਕਸਦ ਹੈ ਤੇ ਉਹ ਹੈ ਦਿੱਲੀ ਦੇ ਪ੍ਰਦੂਸ਼ਣ ਤੋਂ ਨਿਜਾਤ ਪਾਉਣਾ। ਦੱਸ ਦਈਏ ਕਿ ਪਿਛਲੇ ਕਾਫੀ ਸਮੇਂ ਤੋਂ ਜੋ ਹੈ ਉਹ ਦਿੱਲੀ ਦੇ ਵਿੱਚ ਪ੍ਰਦੂਸ਼ਣ ਜੋ ਹੈ ਉਹ ਚੱਲ ਰਿਹਾ ਹੈ ਤੇ A Q I level ਵੀ ਜੋ ਹੈ ਦਿੱਲੀ ਦਾ ਉਹ ਕਾਫੀ ਖਰਾਬ ਚੱਲ ਰਿਹਾ ਹੈ। ਸੋ ਇਸ ਨੀਤੀ ਤਹਿਤ ਸਰਕਾਰ ਡੀਜ਼ਲ ਵਾਹਨਾਂ ਦੀ ਬਜਾਏ ਇਲੈਕਟ੍ਰੋਨਿਕ ਵਾਹਨਾਂ ਤੇ ਜੋ ਹੈ ਉਹ ਜ਼ੋਰ ਪਾਉਣਾ ਚਾਹੁੰਦੀ ਹੈ। ਸਰਕਾਰ ਵੀ ਚਾਹੁੰਦੀ ਹੈ ਕਿ ਲੋਕ ਜੋ ਨੇ ਉਹ ਇਲੈਕਟ੍ਰੋਨਿਕ ਵਾਹਨਾਂ ਦੀ ਵਰਤੋਂ ਕਰਨ ਤੇ ਇਸੇ ਦੇ ਤਹਿਤ ਇਹ ਨੀਤੀ ਇਲੈਕਟ੍ਰੋਨਿਕ ਵਾਹਨ ਨੀਤੀ ਦੋ ਪੁਆਇੰਟ ਜ਼ੀਰੋ, ਜਿਸ ਦਾ ਸਰਕਾਰ ਜੋ ਹੈ ਉਹ ਖਰੜਾ ਤਿਆਰ ਕਰ ਚੁੱਕੀ ਹੈ ਤੇ ਹੁਣ ਇਸ ਨੀਤੀ ਦਾ ਸਰਕਾਰ ਜੋ ਹੈ ਉਹ ਜਲਦ ਹੀ ਐਲਾਨ ਕਰ ਸਕਦੀ ਹੈ। ਸੋ ਵਿਸ਼ੇਸ਼ ਤੌਰ ਤੇ ਇਹ ਮਹਿਲਾਵਾਂ ਦੇ ਲਈ ਖਾਸ ਉਪਰਾਲਾ ਜੋ ਹੈ ਉਹ ਕੀਤਾ ਗਿਆ ਹੈ, ਜਿਸ ਤਹਿਤ ਕਰੀਬ ਦਸ ਹਜ਼ਾਰ ਮਹਿਲਾ ਯੋਗ ਖਪਤਕਾਰ ਜੋ ਨੇ ਉਹਨਾਂ ਨੂੰ ਇਸ ਨੀਤੀ ਦਾ ਲਾਭ ਮਿਲੇਗਾ ਤੇ ਕਰੀਬ ਕਰੀਬ ਵੱਧ ਤੋਂ ਵੱਧ ਛੱਤੀ ਹਜ਼ਾਰ ਦੇ ਕਰੀਬ ਸਬਸਿਡੀ ਜੋ ਹੈ ਉਹ ਵਾਹਨ ਖਰੀਦਣ ਤੇ ਮਹਿਲਾਵਾਂ ਨੂੰ ਮਿਲੇਗੀ। ਸੋ ਦਿੱਲੀ ਸਰਕਾਰ ਦਾ ਖਾਸ ਉਪਰਾਲਾ ਮਹਿਲਾਵਾਂ ਦੇ ਲਈ ਹੈ ਕਿ ਇਲੈਕਟ੍ਰੋਨਿਕ ਵਾਹਨ ਖਰੀਦਣ ਤੇ ਮਹਿਲਾਵਾਂ।